ਬਹੁਤ ਵਧੀਆ ਜੀ, ਦਸ Lakh ਵਾਲਾ ਕਾਰਡ, ਜਿਹੜੇ ਗਰੀਬ ਆ ਉਹਨਾਂ ਦੀ ਹੈਲਪ ਹੋਊਗੀ। ਮਾੜਾ ਬੰਦਾ ਤਾਂ ਇਲਾਜ ਹੀ ਨਹੀਂ ਕਰਾ ਸਕਦਾ, ਇੱਥੇ ਰੋ ਰਲ ਕੇ ਮਰ ਜਾਂਦਾ। ਇਹ ਤਾਂ ਬਹੁਤ ਵਧੀਆ ਸਰਕਾਰ ਨੇ ਕੀਤਾ, ਇਹ ਬਹੁਤ ਕੰਮ ਵਧੀਆ ਕੀਤਾ।
ਇਹ ਭਾਈ ਜਿਹੜਾ ਸਰਕਾਰ ਨੇ ਇਹ ਕੰਮ ਸ਼ੁਰੂ ਕੀਤਾ ਆ, ਇਹ ਆਮ ਲੋਕਾਂ ਵਾਸਤੇ ਤੇ ਬਹੁਤ ਵਧੀਆ ਗੱਲ ਆ। ਹੁਣ ਕਈ ਲੋਕ ਇੱਥੇ ਹੈਗੇ ਆ ਜਿਨ੍ਹਾਂ ਨੂੰ ਇਲਾਜ ਪੂਰਾ ਮੁਕੰਮਲ ਤੌਰ ਤੇ ਨਹੀਂ ਹੁੰਦਾ ਜਿਨ੍ਹਾਂ ਦਾ, ਉਹਨਾਂ ਵਾਸਤੇ ਤੇ ਇੱਕ ਵਰਦਾਨ ਵਾਲੀ ਚੀਜ਼ ਹੈ ਤੇ ਬਾਕੀ ਜੇ ਆਪਾਂ ਸਰਕਾਰ ਦੇ ਉਪਰਾਲੇ ਦੀ ਗੱਲ ਕਰੀਏ ਤੇ ਇਸ ਤੋਂ ਉੱਤੇ ਸਿਹਤ ਤੋਂ ਸਿਹਤ ਤੋਂ ਲੈ ਕੇ ਹੋਰ ਕੋਈ ਵੱਡੀ ਚੀਜ਼ ਤੇ ਹੈ ਵੀ ਨਹੀਂ ਕੋਈ।
ਜੀ। ਬਿਲਕੁਲ।
ਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸਰਕਾਰ ਦੁਆਰਾ।
ਬਹੁਤ ਵਧੀਆ ਜੀ, ਜੋ ਕਰ ਰਹੀ ਸਰਕਾਰ ਬੜਾ ਵਧੀਆ ਕਰ ਰਹੀ ਆ ਗਰੀਬਾਂ ਵਾਸਤੇ, ਮਜ਼ਦੂਰਾਂ ਵਾਸਤੇ। ਇਹ ਜਿਹੜਾ ਇਲਾਜ ਦਾ ਵੀ ਬਹੁਤ ਹੀ ਮਿਹਰਬਾਨੀ ਆ ਜੋ ਭਗਵੰਤ ਮਾਨ ਸਾਹਿਬ ਜੀ ਕਰ ਰਹੇ ਆ।
ਬਹੁਤ ਜਨਤਾ ਵਾਸਤੇ ਵਧੀਆ ਚੀਜ਼ ਆ ਭਗਵੰਤ ਮਾਨ ਸਰਕਾਰ ਦੀ।
ਹੂੰ
ਇਹ ਜੋ ਹਸਪਤਾਲ ਦੇ ਵਿੱਚ ਡਾਕਟਰਾਂ ਵੀ ਜੋ ਕੰਮ ਚੱਲ ਰਿਹਾ ਹੈ, ਉਹਨਾਂ ਵਾਸਤੇ ਬਹੁਤ ਵਧੀਆ ਹੈ, ਵਧੀਆ ਸਕੀਮ ਹੈ ਜੀ।
ਵਧੀਆ ਸਕੀਮ,
ਭਗਵੰਤ ਮਾਨ ਸਾਹਿਬ ਜੀ ਇਹ ਬਹੁਤ ਵਧੀਆ ਗਰੀਬਾਂ ਵਾਸਤੇ ਇਲਾਜ ਦੀ ਕਰ ਰਹੇ ਆ।
ਹੂੰ
ਗਰੀਬਾਂ ਤੋਂ ਕਿਹੜਾ ਇਲਾਜ ਹੁੰਦਾ ਵਾ ਨਾ, ਆਪਣੀ ਮਿਹਨਤ ਕਰਕੇ ਰੋਟੀ ਬਹੁਤ ਮੁਸ਼ਕਲ ਹੋ ਰਹੀ ਆ, ਤੇ ਜੋ ਕਰ ਰਹੇ ਆ ਬਹੁਤ ਵਧੀਆ ਕਰ ਰਹੇ, ਬਹੁਤ ਧੰਨਵਾਦ ਹੈ।
ਸਹੀ ਸਕੀਮਾਂ ਆਪਣੇ ਪਬਲਿਕ ਵਿੱਚ ਆ ਜਾਣ ਤਾਂ ਬਿਲਕੁਲ ਆਪਣੇ ਇਹਨਾਂ ਨੂੰ ਫਾਇਦੇਮੰਦ ਹੋਊਗੀ।
ਬਹੁਤ ਫਰਕ ਹੈ ਅੱਗੇ ਨਾਲੋਂ, ਨਸ਼ੇ ਦਾ ਬਹੁਤ ਜ਼ਿਆਦਾ।
ਅੱਗੇ ਨਾਲੋਂ ਹੂੰ
ਅੱਗੇ ਤਾਂ ਮੰਨ ਲਓ ਅੱਜ ਉੱਥੇ ਸਾਡੀ ਪੈਲੀ ਆ ਤੇ ਉੱਥੇ ਅਸੀਂ ਚਰ ਵੱਢਦੇ ਹੁੰਦੇ ਉੱਥੋਂ ਸਾਨੂੰ ਸਰਿੰਜਾਂ ਹੀ ਸਰਿੰਜਾਂ ਲੱਭਦੀਆਂ।
ਹੂੰ ਹੂੰ
ਹੁਣ ਉੱਥੇ ਕੱਖ ਵੀ ਨਹੀਂ ਕਦੀ ਵੇਖੀ।
ਹੁਣ ਅੱਗੇ ਨਾਲੋਂ ਫਰਕ
ਬਹੁਤ ਜ਼ਿਆਦਾ।
ਮਿਹਰਬਾਨੀ ਬਹੁਤ ਭਗਵੰਤ ਮਾਨ ਸਾਹਿਬ ਦੀ ਵੀ ਜੋ ਇਹਨੇ ਸਕੀਮ ਲਾਭ ਵਾਲੀ ਤੋਰੀ ਆ, ਤੇ ਚਲੋ ਬਹੁਤ ਮਿਹਰਬਾਨੀ, ਧੰਨਵਾਦ ਇਹਨਾਂ ਦਾ ਜੀ।
ਮੈਂ ਸੜਕ ਦੇ ਉੱਪਰ ਦੀ ਲੰਘ ਰਿਹਾ ਤੇ ਆਪਾਂ ਆਮ ਲੋਕਾਂ ਦੀ ਰਾਏ ਲੈ ਰਹੇ ਆ। ਵੇਖ ਲਓ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ, ਤਸਵੀਰ ਦਿਖਾ ਦਿਓ ਇੱਕ ਵਾਰੀ। ਤੇ ਆਪਾਂ ਇਹਨਾਂ ਲੋਕਾਂ ਤੋਂ ਜਾਣਦੇ, ਇਹਨਾਂ ਨੂੰ ਨਹੀਂ ਪਤਾ ਵੀ ਮੈਂ ਕਿੱਥੋਂ ਆਇਆ ਜਾਂ ਮੈਂ ਇਹਨਾਂ ਨੂੰ ਕਾਹਦੇ ਬਾਰੇ ਗੱਲਬਾਤ ਕਰਨੀ ਆ। ਤੇ ਅੱਜ ਦੀ ਰਿਪੋਰਟ ਆਪਾਂ ਬਣਾ ਰਹੇ ਆ ਕਿ ਕੀ ਸਰਕਾਰ ਵੱਲੋਂ ਜਿਹੜਾ ਦਸ Lakh ਦਾ ਕਾਰਡ ਇਲਾਜ ਵਾਸਤੇ ਦਿੱਤਾ ਜਾ ਰਿਹਾ, ਕੀ ਉਹ ਵਾਕਈ ਕਾਰਾਗਰ ਹੋਊਗਾ, ਕਿ ਲੋਕਾਂ ਨੂੰ ਫਾਇਦਾ ਹੋਊਗਾ? ਗੱਲਬਾਤ ਕਰਦੇ ਆ। ਭਾਈ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਕਿਵੇਂ ਲੱਗਦਾ ਜੀ ਤੁਹਾਨੂੰ ਦਸ Lakh?
ਭਾਈ ਬਹੁਤ ਵਧੀਆ ਜੀ, ਦਸ Lakh ਵਾਲਾ ਕਾਰਡ, ਜਿਹੜੇ ਗਰੀਬ ਆ ਉਹਨਾਂ ਦੀ ਹੈਲਪ ਹੋਊਗੀ। ਮਾੜਾ ਬੰਦਾ ਤਾਂ ਇਲਾਜ ਹੀ ਨਹੀਂ ਕਰਾ ਸਕਦਾ, ਇੱਥੇ ਰੋ ਰਲ ਕੇ ਮਰ ਜਾਂਦਾ। ਇਹ ਤਾਂ ਬਹੁਤ ਵਧੀਆ ਸਰਕਾਰ ਨੇ ਕੀਤਾ, ਇਹ ਬਹੁਤ ਕੰਮ ਵਧੀਆ ਕੀਤਾ।
ਵਧੀਆ ਕੀਤਾ। ਤੇ ਕੋਈ ਸੁਝਾਅ ਦੇਣਾ ਚਾਹੋ?
ਸੁਝਾਅ ਇਹ ਵੀ ਜੇ ਜਿਹੜੇ ਦੂਜੇ ਹਸਪਤਾਲ ਜੇ ਉਹਨਾਂ ਤੇ ਥੋੜੀ ਜਿਹੀ ਨੱਥ ਨੁੱਥ ਪਾਈ ਜਾਵੇ ਨਾ, ਜਿੰਨਾ ਉਹ ਲੁੱਟ ਖਸੁੱਟ ਕਰਦੇ ਆ, ਹੋਰ ਵਧੀਆ ਹੋਊਗਾ।
ਲੁੱਟ ਖਸੁੱਟ ਕਿੱਦਾਂ?
ਵੀ ਆ ਜਿਹੜਾ ਮਰੀਜ਼ਾਂ ਪੈਸੇ ਬੰਦੇ ਕੁਛ ਲੈਂਦੇ ਕੁਛ।
ਅੱਛਾ, ਵੱਧ ਬਿੱਲ ਬਣਾ ਲੈਂਦੇ, ਇੱਥੇ ਵੀ ਕੰਮ ਕਰਨ ਦੀ ਜੀ ਜੀ ਸਰ, ਹਾਂਜੀ।
ਬਹੁਤ ਜ਼ਿਆਦਾ ਵੱਧ ਬਿੱਲ ਬਣਾ ਇੱਥੇ ਵੀ ਕੰਮ ਕਰਨ ਦੀ ਲੋੜ ਹੈ ਜੀ।
ਜੀ ਜੀ ਬਿਲਕੁਲ, ਜਿੱਦਾਂ ਇਹਨਾਂ ਨੇ ਕਿਹਾ ਜੀ ਤੋਂ ਬਿਲਕੁਲ ਸਹੀ ਰਾਏ ਜੀ ਇਹਨਾਂ ਦੀ। ਜੇ ਸਰਕਾਰ ਆਪਣੇ ਸਹੀ ਸਕੀਮਾਂ ਆਪਣੇ ਪਬਲਿਕ ਵਿੱਚ ਆ ਜਾਣ ਤਾਂ ਬਿਲਕੁਲ ਆਪਣੇ ਇਹਨਾਂ ਨੂੰ ਫਾਇਦੇਮੰਦ ਹੋਊਗੀ।
ਸਰਕਾਰ ਦੀ ਜਿੰਨੀ ਵੀ ਨੀਤੀ ਬਣਦੀ ਆ ਤੇ ਜਿਹੜੇ ਥੱਲੇ ਆ ਆਪਣੇ ਸਰਕਾਰੀ ਹਸਪਤਾਲ ਲਾ ਲਓ, ਪ੍ਰਾਈਵੇਟ ਲਾ ਲਓ, ਜੇ ਸਹੀ ਇੰਪਲੀਮੈਂਟ ਕਰਨ ਤਾਂ ਬਿਲਕੁਲ ਉਹ ਜਨਤਾ ਲਈ ਫਾਇਦੇਮੰਦ ਹੀ ਹੈ ਜੀ।
ਇਹ ਦਸ Lakh ਵਾਲਾ ਕਾ- ਕਾਰਡ ਜਿਹੜਾ, ਇਹਦਾ ਫਾਇਦਾ ਹੋਊਗਾ?
ਬਿਲਕੁਲ ਜੀ, ਬਹੁਤ ਫਾਇਦਾ ਹੋਊਗਾ ਜੀ।
ਫਾਇਦਾ ਹੋਊਗਾ।
ਜਿਹੜੇ ਵੀ ਲੋਕ ਆਪਣੇ ਸਰਕਾਰ ਦੇ ਇਸ ਅ, ਸਕੀਮ ਦਾ ਫਾਇਦਾ ਲੈਣਗੇ ਤਾਂ ਉਹਨਾਂ ਲਈ ਬਹੁਤ ਫਾਇਦੇਮੰਦ ਹੈ ਜੀ।
ਹਾਂ।
ਜਿਹੜੇ ਵੀ ਆਪਣੇ ਇਲਾਜ ਤੋਂ ਰਹਿ ਜਾਂਦੇ ਸੀ ਗਰੀਬ ਪਰਿਵਾਰ, ਤਾਂ ਉਹਨਾਂ ਲਈ ਇਹ ਫਾਇਦੇਮੰਦ ਹੈ ਜੀ।
ਕੋਈ ਸੁਝਾਅ ਸਰਕਾਰ ਨੂੰ?
ਬਿਲਕੁਲ ਜੀ, ਬਹੁਤ ਵਧੀਆ ਕੰਮ ਕਰ ਰਹੀ ਹੈ ਸਰਕਾਰ। ਥੋੜਾ ਬਹੁਤ ਆਪਣਾ ਸੁਧਾਰ ਜਿਹੜੇ ਕਰਦੀ ਹੈ, ਆਪਾਂ ਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ।
ਹਾਂ।
ਤਾਂ ਇਸ ਤਰ੍ਹਾਂ ਸਾਰੇ ਰਲ ਮਿਲ ਕੇ ਵਿਕਾਸ ਹੋ ਜਾਂਦਾ ਜੀ।
ਜੀ, ਧੰਨਵਾਦ ਜੀ। ਬਾਪੂ ਜੀ, ਕਿੱਦਾਂ ਦਸ Lakh ਵਾਲੇ ਕਾਰਡ ਦਾ ਕਹਿੰਦੇ ਫਾਇਦਾ ਹੋਊਗਾ ਸ- ਬੜਾ ਲੋਕਾਂ ਨੂੰ?
ਵਧੀਆ ਫਾਇਦਾ ਹੋਣਾ ਤੇ ਸਰਕਾਰ ਆਪਾਂ ਨੂੰ ਵਧੀਆ ਫਾਇਦਾ।
ਫਾਇਦਾ ਹੋਊਗਾ।
ਹਾਂਜੀ ਹਾਂਜੀ।
ਜੀ, ਕੋਈ ਸੁਝਾਅ ਦੇਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਵਧੀਆ ਹੀ ਕੰਮ ਕਰੀ ਜਾਂਦੀ ਹੈ ਕਿ।
ਕਰੀ ਜਾਂਦੀ ਹੈ।
ਹੁਣ ਵਧੀਆ ਕਰਦੀ, ਵਧੀਆ।
ਇਹੋ ਨਸ਼ੇ ਨੁਸ਼ੇ ਦਾ ਜ਼ਿਆਦਾ ਜ਼ਿਆਦਾ ਇੱਥੇ ਥੋੜੀ ਪਾਬੰਦੀ ਪਾਬੰਦੀ ਲੱਗ ਜੇ ਵਧੀਆ ਕੰਮ।
ਇਹ ਤੇ ਨੱਥ ਪੈਣੀ ਚਾਹੀਦੀ ਹੈ। ਹਾਂ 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 ਜੀ।
ਪਰ ਬਹੁਤ ਫਰਕ ਪੈ ਗਿਆ। ਬਹੁਤ ਫਰਕ ਹੈ ਅੱਗੇ ਨਾਲੋਂ।
ਅੱਗੇ ਨਾਲੋਂ।
ਨਸ਼ੇ ਦਾ ਬਹੁਤ ਜ਼ਿਆਦਾ।
ਹੂੰ।
ਅੱਗੇ ਤਾਂ ਮੰਨ ਲਓ ਅੱਜ ਉੱਥੇ ਸਾਡੀ ਪੈਲੀ ਆ ਤੇ ਉੱਥੇ ਅਸੀਂ ਚਰ ਵੱਢਦੇ ਹੁੰਦੇ ਉੱਥੋਂ ਸਾਨੂੰ ਸਰਿੰਜਾਂ ਹੀ ਸਰਿੰਜਾਂ ਲੱਭਦੀਆਂ।
ਹੂੰ। ਹੂੰ।
ਹੁਣ ਉੱਥੇ ਕੱਖ ਵੀ ਨਹੀਂ ਕਦੀ ਵੇਖੀ।
ਹੁਣ ਫ- ਅੱਗੇ ਨਾਲੋਂ ਫਰਕ ਪੈ ਗਿਆ।
ਬਹੁਤ ਜ਼ਿਆਦਾ।
ਜੀ।
ਬਹੁਤ ਜ਼ਿਆਦਾ।
ਜੋ ਕਿਤੇ ਨਾ ਕਿਤੇ ਲੱਗ ਰਿਹਾ ਲੋਕਾਂ ਨੂੰ ਕਿ ਇਸ ਕਾਰਡ ਦਾ ਬਹੁਤ ਵੱਡਾ ਲਾਭ ਜਿਹੜਾ ਵਾ ਉਹ ਆਮ ਜਨਤਾ ਨੂੰ ਮਿਲ ਰਿਹਾ ਹੈ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਜ਼ੀਰੋ ਗਰਾਊਂਡ ਵਾਲੇ ਲੋਕ ਜਿਹੜੇ ਆ ਆਪਣੇ ਕੰਮਾਂ ਕਾਰਾਂ ਨਾਲ ਜਿਨ੍ਹਾਂ ਨੂੰ ਮਤਲਬ, ਇਹਦੇ ਵਿੱਚ ਕੋਈ ਆਮ ਆਦਮੀ ਪਾਰਟੀ ਦਾ ਕੋਈ ਅਹੁਦੇਦਾਰ ਨਹੀਂਗਾ, ਇਹ ਆ ਠੇਕੇਦਾਰ ਮਜ਼ਦੂਰ ਵੀਰ ਲੱਗੇ ਹੋਏ ਨੇ, ਤੇ ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਦੇ ਮੁਤਾਬਕ ਇਸ ਅ, ਕਾਰਡ ਦਾ ਲੋਕਾਂ ਨੂੰ ਫਾਇਦਾ ਜਿਹੜਾ ਵਾ ਮਿਲ ਸਕਦਾ। ਸੋ ਦੋਸਤੋ, ਅੱਜ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਜੋ ਸਰਕਾਰ ਵੱਲੋਂ ਦਸ Lakh ਵਾਲੇ ਕਾਰਡ ਦੀ ਸਕੀਮ ਜਿਹੜੀ ਆ ਆਮ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਤੇ ਯਤਨ ਕੀਤੇ ਜਾ ਰਹੇ ਨੇ ਕਿ ਲੋਕ ਇਹ ਕਹਿ ਰਹੇ ਆ ਕਿ ਵੱਡਾ ਲਾਭ ਜਿਹੜਾ ਵਾ ਉਹ ਸਰਕਾਰ ਵੱਲੋਂ ਦਿੱਤਾ ਗਿਆ। ਸਰਕਾਰ ਵੀ ਦਾਅਵਾ ਕਰਦੀ ਹੈ। ਆਪਾਂ ਆਮ ਲੋਕਾਂ ਦੀ ਰਾਏ ਲੈ ਰਹੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਨੌਜਵਾਨ ਵੀਰ ਲਈ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ। ਕੀ ਲੱਗਦਾ ਜੀ ਤੁਹਾਨੂੰ, ਸਰਕਾਰ ਵੱਡਾ ਦਾਅਵਾ ਕਰ ਰਹੀ ਹੈ ਵੀ ਦਸ Lakh ਵਾਲਾ ਕਾਰਡ ਆ, ਬਹੁਤ ਵੱਡਾ ਫਾਇਦਾ ਹੋਊਗਾ, ਤੁਹਾਨੂੰ ਕੀ ਲੱਗਦਾ?
ਇਹ ਭਾਈ ਜਿਹੜਾ ਸਰਕਾਰ ਨੇ ਇਹ ਕੰਮ ਸ਼ੁਰੂ ਕੀਤਾ ਆ, ਇਹ ਆਮ ਲੋਕਾਂ ਵਾਸਤੇ ਤੇ ਬਹੁਤ ਵਧੀਆ ਗੱਲ ਆ। ਹੁਣ ਕਈ ਲੋਕ ਇੱਥੇ ਹੈਗੇ ਆ ਜਿਨ੍ਹਾਂ ਨੂੰ ਇਲਾਜ ਪੂਰਾ ਮੁਕੰਮਲ ਤੌਰ ਤੇ ਨਹੀਂ ਹੁੰਦਾ ਜਿਨ੍ਹਾਂ ਦਾ, ਉਹਨਾਂ ਵਾਸਤੇ ਤੇ ਇੱਕ ਵਰਦਾਨ ਵਾਲੀ ਚੀਜ਼ ਹੈ ਤੇ ਬਾਕੀ ਜੇ ਆਪਾਂ ਸਰਕਾਰ ਦੇ ਉਪਰਾਲੇ ਦੀ ਗੱਲ ਕਰੀਏ ਤੇ ਇਸ ਤੋਂ ਉੱਤੇ ਸਿਹਤ ਤੋਂ ਸਿਹਤ ਤੋਂ ਲੈ ਕੇ ਹੋਰ ਕੋਈ ਵੱਡੀ ਚੀਜ਼ ਤੇ ਹੈ ਵੀ ਨਹੀਂ ਕੋਈ।
ਜੀ। ਬਿਲਕੁਲ।
ਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸਰਕਾਰ ਦੁਆਰਾ, ਜੇ ਇਹਨੂੰ ਸਹੀ ਤਰੀਕੇ ਨਾਲ ਚਲਾਇਆ ਜਾਵੇ।
ਹੂੰ ਤੁਹਾਨੂੰ ਕੋਈ ਲੱਗਦਾ ਕੋਈ ਸੁਝਾਅ ਦੇਣ ਦੀ ਵੀ ਸਰਕਾਰ ਨੂੰ ਲੋੜ ਇਹਦੇ ਵਿੱਚ, ਕੋਈ ਸੁਝਾਅ?
ਸੁਝਾਅ ਤੇ ਭਾਜੀ ਜਿਹੜੇ ਇਹਨਾਂ ਦੇ ਹਸਪੀਟਲ ਹੈਗੇ ਆ, ਉਹਨਾਂ ਦਾ ਜੋ ਵੀ ਪ੍ਰੋਸੀਜਰ ਹੈਗਾ ਸਹੀ ਤਰੀਕੇ ਨਾਲ ਚੱਲੇ, ਜਿਹੜਾ ਕਿ ਸਹੂਲਤਾਂ ਸਹੀ ਤਰੀਕੇ ਨਾਲ ਮਿਲ ਸਕਣ ਅੱਗੇ।
ਹੂੰ। ਹਾਂ ਹਾਂ
ਕਈ ਵਾਰੀ ਹੁੰਦਾ ਵਾ ਕਿ ਬੰਦੇ ਨੂੰ ਸਹੂਲਤ, ਆਮ ਲੋਕਾਂ ਨੂੰ ਸਹੂਲਤ ਹੀ ਨਹੀਂ ਮਿਲ ਪਾਉਂਦੀ।
ਹੂੰ।
ਵਿੱਚੋਂ ਬਹੁਤ ਜ਼ਿਆਦਾ ਲੋਕ, ਕਈ ਡਾਕਟਰ ਕਈ ਅਣਗਹਿਲੀਆਂ ਕਰਦੇ ਨੇ।
ਹੂੰ।
ਉਹਨਾਂ ਦੇ ਲਈ ਇਹ ਵੀ ਸਰਕਾਰ ਨੂੰ ਸਖਤ ਤੋਂ ਸਖਤ ਚੁੱਕਣੇ ਚਾਹੀਦੇ ਆ, ਫੈਸਲੇ ਲੈਣੇ ਚਾਹੀਦੇ ਆ ਵੀ ਚਲੋ ਜੋ ਕਿ ਉਹ ਵੀ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਸਕਣ।
ਹੂੰ ਖੁਸ਼ ਹੋ ਭਗਵੰਤ ਮਾਨ ਸਰਕਾਰ ਦੀ ਸਰਕਾਰ ਤੋਂ?
ਹਾਂਜੀ, ਇਹੋ ਜਿਹੇ ਉਪਰਾਲੇ ਕਰਨਗੇ ਤੇ ਕੌਣ ਨਹੀਂ ਖੁਸ਼ ਹੋਊਗਾ, ਸਾਰੇ ਖੁਸ਼ ਹੀ ਹੋਣਗੇ। ਤੇ
ਜੀ, ਜੀ। ਤੁਹਾਨੂੰ ਕਿਵੇਂ ਲੱਗਦਾ ਵੀ ਜੀ ਦਸ Lakh ਵਾਲਾ ਕਾਰਡ ਦਾ ਕਹਿੰਦੇ ਬਹੁਤ ਵੱਡਾ ਲਾਭ ਹੋਊਗਾ?
ਹਾਂਜੀ ਜੀ, ਬਹੁਤ ਵਧੀਆ ਸਕੀਮ ਹੈ ਜੀ ਇਹ। ਹਰ ਆਮ ਆਦਮੀ ਨੂੰ, ਹਰ ਬੰਦੇ ਨੂੰ ਇਹਦਾ ਫਾਇਦਾ ਮਿਲਣਾ ਚਾਹੀਦਾ ਜੀ।
ਹੂੰ
ਤੇ ਬਾਕੀ ਜਿਵੇਂ ਵੀਰ ਨੇ ਕਿਹਾ, ਹਸਪੀਟਲਾਂ 'ਚ ਬਹੁਤ ਥੋੜ੍ਹਾ ਬਹੁਤਾ ਧਿਆਨ ਦੇਣਾ ਚਾਹੀਦਾ ਵੀ ਜਿਵੇਂ ਕਈਆਂ ਦਾ ਬਿੱਲ ਘੱਟ ਹੁੰਦਾ ਹੈ ਤੇ ਉਹ ਡਾਕਟਰ ਵੱਧ ਬਣਾਈ ਜਾਂਦੇ ਆ, ਇਹੋ ਜਿਹੀ ਚੀਜ਼ ਤੋਂ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਜੀ।
ਹੂੰ ਵੀ ਜਿਹੜਾ ਬ- ਆਹ ਲੁੱਟ ਖਸੁੱਟ ਹੁੰਦੀ ਸੀ ਉਹ ਨਹੀਂ ਹੋਣੀ
ਉਹ ਤੇ ਲੁੱਟ ਖਸੁੱਟ ਨਹੀਂ ਹੋਣੀ ਚਾਹੀਦੀ। ਹਾਂ, ਵਧੀਆ ਤਰੀਕੇ ਨਾਲ ਕੰਮ ਚੱਲੇ ਤੇ ਸਾਰੇ ਹਰ ਇੱਕ ਨੂੰ ਮਤਲਬ ਇਹਦਾ ਲਾਭ ਮਿਲਣਾ ਚਾਹੀਦਾ।
ਹੂੰ ਬਾਪੂ ਜੀ, ਕਿਵੇਂ ਦੇਖਦੇ ਹੋ? ਕਹਿੰਦੇ ਵੀ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ, ਭਾਵੇਂ ਕੋਈ ਬਜ਼ੁਰਗ ਆ, ਭਾਵੇਂ ਕੋਈ ਬੱਚਾ ਵਾ, ਹਰ ਬਿਮਾਰੀ ਦਾ ਇਲਾਜ ਜਿਹੜਾ ਉਹ ਕਾ- ਇਲਾਜ ਤੇ ਫ੍ਰੀ ਹੋਊਗਾ।
ਬਹੁਤ ਜਨਤਾ ਵਾਸਤੇ ਵਧੀਆ ਚੀਜ਼ ਆ ਭਗਵੰਤ ਮਾਨ ਸਰਕਾਰ ਦੀ।
ਹੂੰ
ਇਹ ਜੋ ਹਸਪਤਾਲ ਦੇ ਵਿੱਚ ਡਾਕਟਰਾਂ ਵੀ ਜੋ ਕੰਮ ਚੱਲ ਰਿਹਾ ਹੈ, ਉਹਨਾਂ ਵਾਸਤੇ ਬਹੁਤ ਵਧੀਆ ਹੈ।
ਹਾਂ। ਵਧੀਆ ਸਕੀਮ ਹੈ।
ਵਧੀਆ ਸਕੀਮ ਹੈ ਜੀ।
ਕਹਿੰਦੇ ਇਹਦੇ ਵਿੱਚ ਗੋਡੇ ਬਦਲਾ ਸਕਦੇ ਹੋ, ਕੋਈ ਹਾਰਟ ਦੀਆਂ ਬਿਮਾਰੀਆਂ, ਸਾਰਾ ਇਲਾਜ ਹੋਣਾ।
ਸਭ ਗਰੀਬਾਂ ਵਾਸਤੇ, ਸਾਰਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ ਭਗਵੰਤ ਮਾਨ ਸਰਕਾਰ ਦੀ, ਬਹੁਤ ਵਧੀਆ, ਚੜ੍ਹਦੀ ਕਲਾ।
ਕੋਈ ਸੁਝਾਅ ਦੇਣਾ ਹੋਵੇ ਸੁਝਾਅ ਸਰਕਾਰ ਨੂੰ ਵੀ ਇਹਦੇ ਵਿੱਚ ਆਹ ਚੀਜ਼ ਹੋਰ ਅਹ,
ਹੋਰ ਜੋ ਵੀ ਮੰਨ ਲਿਆ ਜਦੋਂ ਕੋਈ ਮੰਨ ਲਿਆ ਮਾੜਾ ਗਰੀਬ ਜਾਂ ਕੋਈ ਵੀ ਜਾਂਦਾ ਵਾ, ਉਹਦੀ ਸਹਾਇਤਾ ਹੋਣੀ ਚਾਹੀਦੀ ਜ਼ਰੂਰ।
ਹਸਪਤਾਲ ਪੂਰੇ ਚੁਕੰਨੇ ਰਹਿਣ।
ਪੂਰੇ ਚੁਕੰਨੇ ਰਹਿਣ।
ਵੀ ਵਾਕਿਆ ਜੇ ਸਰਕਾਰ ਦੇ ਰਹੀ ਹੈ।
ਡਾਕਟਰ ਜੋ ਉਹਨਾਂ ਦੀ ਬਹੁਤੀ ਸਹਾਇਤਾ ਕਰਨ।
ਹਾਂ, ਵੀ ਜੇ ਸਰਕਾਰ ਦੇ ਰਹੀ ਹੈ ਤੇ ਉਹਦਾ ਲਾਭ ਮਿਲੇ ਵੀ।
ਬਹੁਤ ਵਧੀਆ ਸਕੀਮ ਹੈ
ਜੀ। ਸੋ ਕਿਤੇ ਨਾ ਕਿਤੇ ਅਹ, ਇਹ ਗੱਲ ਜਿਹੜੀ ਵਾਕਿਆ ਹੀ ਸਹੀ ਹੈ ਅਹ, ਵੀਰ ਹੋਣਾ ਦੀ ਕਿ ਜਿਹੜਾ ਪਹਿਲੇ ਕਾਰਡ ਦੇ ਵਿੱਚ ਲੁੱਟਾਂ ਖਸੁੱਟਾਂ ਹੁੰਦੀਆਂ ਰਹੀਆਂ ਨਾ, ਉਹ ਇਸ ਤਰੀਕਾ ਹੈ ਵੀ ਮੰਨ ਲਓ ਕਿਸੇ ਦਾ ਪੰਜ ਹਜ਼ਾਰ ਬਿੱਲ ਬਣਿਆ ਤੇ ਡਾਕਟਰਾਂ ਦੇ ਵੱਲੋਂ ਵੱਡੀ ਲੁੱਟ ਕੀਤੀ ਜਾਂਦੀ ਵੀ ਉਹਦਾ ਬਿੱਲ ਜਿਹੜਾ ਤਕਰੀਬਨ ਤਕਰੀਬਨ ਖ- ਕਾਰਡ ਜਿਹੜਾ ਖਾਲੀ ਕਰ ਦਿੱਤਾ ਜਾਂਦਾ ਹੈ। ਉਸ ਚੀਜ਼ ਤੇ ਕੰਮ ਹੋਣ ਦੀ ਲੋੜ ਹੈ ਤੇ ਸਰਕਾਰ ਦਾ ਇਹ ਵੱਡਾ ਜਿਹੜਾ ਕਾਰਜ ਜਿਹੜਾ ਵਾ ਹੁਣ ਪਿੰਡਾਂ ਦੇ ਵਿੱਚ ਪਹੁੰਚ ਰਿਹਾ। ਹੌਲੀ ਹੌਲੀ ਇਹ ਜਿਹੜੀ ਵੈਬਸਾਈਟ ਹੈ ਕੰਮ ਕਰਨਾ ਸ਼ੁਰੂ ਕਰ ਰਹੀ ਹੈ। ਪਿੰਡਾਂ ਦੇ ਵਿੱਚ ਕੈਂਪ ਜਿਹੜੇ ਉਹ ਲੱਗਣੇ ਸ਼ੁਰੂ ਹੋ ਗਏ ਨੇ ਤੇ ਜਲਦ ਹੀ ਲੋਕ ਜਿਹੜੇ ਆ ਇਸ ਕਾਰਡ ਦਾ ਲਾਭ ਲੈਣਗੇ। ਸੋ ਆਪਾਂ ਹਰ ਵਰਗ ਦੀ ਰਾਏ ਲੈ ਰਹੇ ਆ। ਮਜ਼ਦੂਰ ਵੀਰ ਨੇ। ਬਾਈ ਜੀ, ਕਿੱਦਾਂ ਕਾਇਮ ਹੋ?
कैम है। हमारे घरवाली का इस तरह बहुत ही बीमार था।
ਹਾਂ।
जो हम ले गए अस्पताल में तो बोलता है यहाँ पर ये चीज नहीं चलेगा।
ਹੂੰ
तो हम प्राइवेट में वहाँ पर सही कराया है।
ਹੂੰ ਤੇ ਜਿਹੜਾ ਪਹਿਲਾ ਪੁਰਾਣਾ ਕਾਰਡ ਸੀ, ਉਹ ਕ- ਹਸਪਤਾਲ ਕਹਿੰਦੇ ਨਹੀਂ ਚੱਲਦਾ।
बनाया था पाँच Lakh ਵਾਲੇ ਬਣਾਇਆ ਪੁਰਾਣੇ ਕਾਰਡ नहीं चलता है ये ये नहीं चलेगा।
ਅੱਛਾ। ਹੁਣ ਤੁਹਾਨੂੰ ਆਸ ਹੈਗੀ ਵੀ ਜਿਹੜਾ ਨਵਾਂ ਕਾਰਡ punjab ਸਰਕਾਰ ਦੇ ਰਹੀ ਉਹ ਚੱਲੂਗਾ?
वो चलूगा, बहुत अच्छा है, ये चल रहा है, हम देखा है।
ਭਗਵੰਤ ਮਾਨ ਨੂੰ ਮਿਲੇ ਕਦੀ?
हम देखा जा ਸੁਣਿਆ, ਬਹੁਤ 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 ਅੱਛਾ।
ਗੱਲਾਂ ਬਾਤਾਂ ਸੁਣੀਆਂ? ਵਧੀਆ ਲੱਗਦਾ ਭਗਵੰਤ ਮਾਨ? ਤੁਸੀਂ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ?
यहाँ पर तीस साल हो गया।
ਤੀਹ ਸਾਲ ਹੋ ਗਏ।
हाँ जी।
ਵੋਟ ਵਾਟ ਇੱਧਰ ਹੀ ਪਾਉਂਦੇ ਹੋ?
यहीं पर पा रहा है।
ਅੱਛਾ।
हाँ।
ਭਗਵੰਤ ਮਾਨ ਦੀ ਵਧੀਆ ਸਰਕਾਰ
इस बार पूछ लीजिए, पूछ लीजिए आप।
ਠੀਕ ਹੈ, ਵਧੀਆ ਸਰਕਾਰ ਹੈ।
ਪਾਇਆ हुआ। हाँ जी, बहुत अच्छा है।
ਚਲੋ ਜੀ, ਸੋ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਵੀ ਭਗਵੰਤ ਮਾਨ ਸਾਹਿਬ ਜਿਹੜੇ ਆ ਵਧੀਆ ਕਾਰਜ ਕਰ ਰਹੇ ਆ ਤੇ ਪੰਜ Lakh ਵਾਲਾ ਕਾਰਡ ਜਿਹੜਾ ਨਹੀਂ ਸੀ ਚੱਲਿਆ, ਹੁਣ ਦਸ Lakh ਤੋਂ ਇਹਨਾਂ ਨੂੰ ਵੀ ਆਸ ਹੈ ਕਿ ਸਾਡੇ ਲੋਕ ਜਿਹੜੇ ਆਪਣਾ ਲਾਹਾ ਲੈ ਸਕਣ। ਦਸ Lakh ਵਾਲੇ ਇਲਾਜ ਦੀ ਗੱਲਬਾਤ ਕਰ ਰਹੇ ਆ। ਮਜ਼ਦੂਰ ਵੀਰ ਨੇ ਇੱਥੇ ਅਹ, ਕੰਮ ਕਰ ਰਹੇ ਆ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਤਾਲਕ।
ਹਾਂਜੀ, ਬੋਲੋ।
ਹਾਂਜੀ ਜੀ।
ਕਹਿੰਦੇ ਦਸ Lakh ਵਾਲਾ ਕਾਰਡ ਜਿਹੜਾ ਬਣਾ ਰਿਹਾ ਭਗਵੰਤ ਮਾਨ ਸਰਕਾਰ, ਬਹੁਤ ਵੱਡਾ ਲਾਭ ਹੋਊਗਾ, ਤੁਹਾਨੂੰ ਕੀ ਲੱਗਦਾ ਹੈ?
ਹਾਂਜੀ ਜੀ, ਬਹੁਤ ਵਧੀਆ ਜੀ, ਜੋ ਕਰ ਰਹੀ ਸਰਕਾਰ ਬੜਾ ਵਧੀਆ ਕਰ ਰਹੀ ਆ ਗਰੀਬਾਂ ਵਾਸਤੇ, ਮਜ਼ਦੂਰਾਂ ਵਾਸਤੇ।
ਹਾਂ।
ਇਹ ਜਿਹੜਾ ਇਲਾਜ ਦਾ ਵੀ ਬਹੁਤ ਹੀ ਮਿਹਰਬਾਨੀ ਆ ਜੋ ਭਗਵੰਤ ਮਾਨ ਸਾਹਿਬ ਜੀ ਕਰ ਰਹੇ ਆ।
ਹੂੰ ਇਹ ਤੁਹਾਨੂੰ ਲੱਗਦਾ ਵੀ ਫ- ਇਹਦਾ ਫਾਇਦਾ ਹੋਊਗਾ?
ਹਾਂ ਹਾਂ, ਬਹੁਤ ਫਾਇਦਾ ਹੋਊਗਾ।
ਜੀ ਜੀ, ਬੋਲੋ ਬੋਲੋ ਵਾਰੀ।
ਹਾਂਜੀ, ਇਹ ਚੀਜ਼ ਦਾ ਜੀ ਬਹੁਤ ਫਾਇਦਾ ਸਾਨੂੰ ਵੀ ਚਲੋ ਮਾਤੜ ਬੰਦਿਆਂ ਦਾ ਕਿ ਚਲੋ ਇਲਾਜ ਲੂਜ ਵਾਸਤੇ ਸੈੱਟ ਹੋ ਜਾਂਦਾ ਜੀ।
ਹਾਂ ਹਾਂ ਜੀ ਜੀ
ਹਾਂਜੀ, ਬਹੁਤ ਵਧੀਆ ਜੀ। ਗਰੀਬ ਦਾ ਇਲਾਜ।
ਹਾਂਜੀ ਹਾਂਜੀ ਭਾਜੀ, ਠੀਕ ਹੈ ਜੀ, ਇਲਾਜ ਬਹੁਤ ਵਧੀਆ ਜੀ, ਇਹ ਕੰਮ ਚੱਲਣ ਦਾ। ਹਾਂਜੀ, ਗਰੀਬਾਂ ਵਾਸਤੇ। ਹਾਂਜੀ ਹਾਂ, ਭਗਵੰਤ ਮਾਨ ਬਹੁਤ ਵਧੀਆ ਕਰਦਾ ਹੈ। ਹਾਂਜੀ, ਲੱਖ ਰੁਪਈਏ ਦਾ ਇਲਾਜ।
ਹਾਂ, ਦੁਬਾਰਾ ਬੋਲਿਓ ਆ ਜਿਹੜੀ ਗੱਲ ਕਰ ਰਹੇ ਤੁਸੀਂ।
ਹਾਂਜੀ ਜੀ, ਜੇ ਆ ਭਗਵੰਤ ਮਾਨ ਸਾਹਿਬ ਜੀ ਇਹ ਬਹੁਤ ਵਧੀਆ ਗਰੀਬਾਂ ਵਾਸਤੇ ਇਲਾਜ ਦੀ ਕਰ ਰਹੇ ਆ।
ਹੂੰ
ਗਰੀਬਾਂ ਤੋਂ ਕਿਹੜਾ ਇਲਾਜ ਹੁੰਦਾ ਵਾ, ਨਾ ਆਪਣੀ ਮਿਹਨਤ ਕਰਕੇ ਰੋਟੀ ਬਹੁਤ ਮੁਸ਼ਕਲ ਹੋ ਰਹੀ ਆ, ਤੇ ਜੋ ਕਰ ਰਹੇ ਆ ਬਹੁਤ ਵਧੀਆ ਕਰ ਰਹੇ, ਬਹੁਤ ਧੰਨਵਾਦ ਹੈ।
ਹੂੰ ਹਾਂ। ਜਿੱਦਾਂ ਜਿੱਦਾਂ ਤੁਸੀਂ ਖੇਤਾਂ 'ਚ ਕੰਮ ਕਰਦੇ ਹੋ ਨਾ, ਕਈ ਵਾਰੀ ਪਹਿਲਾਂ ਕੀ ਹੁੰਦਾ ਸੀ ਵੀ ਅ, ਉਹਨਾਂ ਬਿਮਾਰੀਆਂ ਦਾ ਇਲਾਜ ਹੁੰਦਾ ਸੀ ਵੀ ਜਿਹੜੀਆਂ ਆਮ ਜਿਸ ਤਰ੍ਹਾਂ ਅੰਦਰੂਨੀ ਹੁੰਦੀਆਂ। ਹੁਣ ਇਹਦੇ ਵਿੱਚ ਤੁਹਾਡਾ ਐਕਸੀਡੈਂਟਲ ਵਗੈਰਾ, ਅ, ਅਸੀਂ ਤੇ ਕਹਿੰਦੇ ਰੱਬ ਨਾ ਹੀ ਕਰੇ ਕਿਸੇ ਨੂੰ, ਜਿਸ ਤਰ੍ਹਾਂ ਮੰਨ ਲਓ ਕੋਈ ਡਿੱਗ ਪੈਂਦਾ ਵਾ ਹਨਾ, ਕੋਈ ਸੱਟ ਪਿੱਟ ਲੱਗ ਜੇ, ਉਹ ਵੀ ਇਲਾਜ ਵਿੱਚ ਹੋਊ।
ਹਾਂਜੀ ਹਾਂ ਜੀ, ਬਹੁਤ ਵਧੀਆ, ਉਹ ਵੀ ਇਲਾਜ ਹੋਊਗਾ। ਤੇ ਚਲੋ ਮੰਨਦੇ ਆ ਮਿਹਰਬਾਨੀ ਬਹੁਤ ਭਗਵੰਤ ਮਾਨ ਸਾਹਿਬ ਦੀ ਵੀ ਜੋ ਇਹਨੇ ਸਕੀਮ ਲਾਭ ਵਾਲੀ ਤੋਰੀ ਆ, ਤੇ ਚਲੋ ਬਹੁਤ ਮਿਹਰਬਾਨੀ, ਧੰਨਵਾਦ ਇਹਨਾਂ ਦਾ ਜੀ, ਜਿਹੜਾ ਵੀ ਗਰੀਬਾਂ ਦਾ ਇਲਾਜ ਹੋ ਜਾਊਗਾ।
ਹੂੰ
ਗਰੀਬ ਤੇ ਰੋਟੀ ਤੋਂ ਬਹੁਤ ਮੁਸ਼ਕਲ ਆ, ਜਿਹੜੀ ਇਹ ਸਕੀਮ ਤੋਰੀ ਆ, ਬਹੁਤ ਬਹੁਤ ਧੰਨਵਾਦ ਆ ਭਗਵੰਤ ਮਾਨ ਸਾਹਿਬ
ਚਲੋ ਬਹੁਤ ਬਹੁਤ ਧੰਨਵਾਦ ਜੀ। ਸੋ ਅ, ਇਹ ਮਜ਼ਦੂਰ ਵੀਰ ਨੇ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਵੀ ਬਹੁਤ ਵੱਡਾ ਜਿਹੜਾ ਲਾਭ ਹੈ ਸਰਕਾਰ ਵੱਲੋਂ ਇਹ ਦਿੱਤਾ ਜਾ ਰਿਹਾ ਹਰ ਵਰਗ ਨੂੰ। ਇਹਦੇ ਵਿੱਚ ਚਾਹੇ ਤੁਸੀਂ ਆਪਣੇ ਅ, ਗੋਡੇ ਬਦਲਾਉਣੇ ਨੇ, ਚਾਹੇ ਤੁਸੀਂ ਆਪਣੇ ਸਟੱਡ ਪਵਾਉਣੇ ਨੇ, ਚਾਹੇ ਤੁਸੀਂ ਅ, ਬੱਚਿਆਂ ਦੀਆਂ ਬਿਮਾਰੀਆਂ ਦਾ ਇਲਾਜ ਕਰਾਉਣਾ ਵਾ, ਹੋਰ ਵੀ ਜਿੰਨੀਆਂ ਵੀ ਬਿਮਾਰੀਆਂ ਨੇ ਲਗਭਗ ਉਹ ਟੈਸਟਾਂ ਤੱਕ ਜਿਹੜੇ ਆ ਉਹ ਅ, ਸਰਕਾਰ ਦਾਅਵਾ ਕਰ ਰਹੀ ਹੈ ਵੀ ਦਸ Lakh ਦੇ ਵਿੱਚ ਜਿਹੜਾ ਉਸ ਕਾਰਡ ਦੇ ਵਿੱਚ ਇਸ ਚੀਜ਼ ਨੂੰ ਕਵਰ ਕੀਤਾ ਜਾਊਗਾ।